ਲਓ ਜੀ, ਆ ਗਈ ਭਾਈ ਗੱਡੀ ਕਨੇਡਾ ਵਾਲੇ ਪੁੱਤਰ ਦੀ।
ਉਰੇ ਆ ਜਾ।
ਆਉਂਦੀ ਆ। ਇਹ ਪਹਿਲਾਂ ਵੀ ਇਹ ਜਿਹੀ ਵੇਲੇ ਆਈ ਸੀ ਆਪਾਂ ਹਨਾ,
ਉਹ ਹਾਏ ਹਾਏ, ਇਹਨੂੰ ਸਿਆਣ।
ਹੁਣ ਇਹ ਆਇਆ ਦੋ ਸਾਲਾਂ ਬਾਅਦ। ਦੇਖੋ ਉਹ ਸਾਡੇ ਜਾਨਵਰ ਨੂੰ ਕਿੰਨੀ ਸਿਆਣ ਹੈ। ਗਿਆ ਮੂਹਰੇ ਚੋ ਦਿਓ ਤੇਲ ਕਿਰਾਂ। ਆ ਗਈ ਭਾਈ ਗੱਡੀ। ਕੱਲ ਗਏ ਸੀ ਲੈਣ ਤੇ ਅੱਜ ਪਹੁੰਚ ਗਏ। ਦੇਖੋ, ਨਾ ਨਾ ਪੁੱਤ, ਆਪਣੇ ਨੰਨੂ ਆ ਗਿਆ, ਨੰਨੂ ਆ ਗਿਆ, ਆ ਦੇ। ਹਾ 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 ਹਾ।
ਉਰੇ ਆ ਜਾ, ਉਰੇ ਆ ਜਾ, ਉਰੇ ਆ।
ਚਲੋ ਜੀ, ਇਹ ਮੁੰਡਾ ਰੱਲੇ ਤੋਂ ਆ, ਮੁੰਡਾ ਗੱਡੀ ਵਾਲਾ ਆ ਗਿਆ ਭਾਈ ਪਰਮਿੰਦਰ ਜਸਵਿੰਦਰ ਸਿੰਘ ਨੰਨੂ ਆ ਗਿਆ ਭਾਈ ਜਸਵਿੰਦਰ। ਬੱਬੂ ਮੈਨੂੰ ਵੀਡੀਓ ਬਣਾ ਬਣਾਈ ਜਾਂਦਾ ਓ ਓਏ।
ਓਏ ਹੋਏ ਓਏ। ਨਾ ਨੂੰ।
ਠੀਕ ਹੈ ਪੁੱਤ,
ਹਾਂਜੀ, ਹੋਰ ਕਿਵੇਂ, ਠੀਕ ਹੋ?
ਹਾਂ ਵਧੀਆ। ਟਾਈਮ ਬਾਹਲੀ ਲਾਤਾ।
ਅਸੀਂ ਤਾਂ ਦੋ ਪਾਸੇ ਦਾ ਜਾਮਾਂ 'ਚ ਫਸ ਗਏ।
ਆ ਜਾ ਵੀ।
ਆ ਦੇਖੋ, ਮੈਂ ਆਖਿਆ ਨੀ ਮੈਂ ਜਮਾ ਨਹੀਂ ਭੌਂਕਦੀ ਇਹ।
ਕਿੱਲਾ।
ਦੇ ਇੰਨੀ ਪਛਾਣ ਹੈ ਇਹਨੂੰ।
ਭਿੱਖੀ ਤੋਂ ਬੰਦ ਕਰਿਆ ਫਿਰ।
ਲਾ ਦੇਖੀ ਲੈ ਬੁੱਝ ਜਾਂਦੀ।
ਮੰਮੀ, ਆਹ ਫੜੀ ਮਾੜੀਆਂ ਹੀ ਆ। ਹੈਲੋ, ਇੱਕੋ ਗੱਡੀ 'ਚ ਸਮਾਨ ਕੱਢ।
ਕੀ?
ਤੜਕੇ ਦੀ ਨੰਨੂ ਇਹਨੂੰ ਕਹੀ ਜਾਂਦਾ, ਮੈਂ ਕਿਹਾ ਮੈਂ ਨੰਨੂ ਆਊ, ਨੰਨੂ ਆਊ, ਜਮਾ ਨਹੀਂ ਇਹਨੇ ਉਹ ਕਰਿਆ ਓਏ।
ਦੇਖ ਲੈ, ਦੋ ਸਾਲ ਤੋਂ ਸਿਆਣ।
ਦੋ ਸਾਲਾਂ ਬਾਅਦ ਪਛਾਣ ਲਿਆ ਨੇ।
ਇਹ ਤਾਂ ਘੱਟ ਬੱਬੂ ਆਹੀ ਸਮਾਨ ਆ ਬਸ।
ਬਹੁਤ ਸਿਆਣਾ ਪੁੱਤਰ ਹੈ ਇਹ।
ਨਹੀਂ ਆ ਪਾਵਰ ਬੈਂਕ, ਕੇਬਲ।
ਕਿਉਂ, ਠੀਕ ਆ ਗਏ ਬਾਈ?
ਕਰਦੀ ਗੱਲ।
ਵਧੀਆ ਵਧੀਆ ਵਧੀਆ। ਚਲੋ ਕੱਢ ਲਓ ਸਮਾਨ ਗੱਡੀ ਚੋਂ ਸਾਰਾ। ਦੇ ਦੇ
ਜਾਵੇ।
ਚਾ ਚੜਿਆ ਪਿਆ। ਇਹ ਸਦ ਤਿੰਨ ਪੈ ਗਿਆ ਕਿ ਦੋ ਹੈ? ਅੱਛਾ, ਉੱਪਰ ਧਰ ਕੇ ਲਿਆਇਓ।
ਵਿੱਚ ਉਹਦੇ ਧਰ ਲਏ ਸੀ ਮੁੰਡੇ ਨੇ ਜੀ।
ਚਲੋ, ਕਾਹ ਵਜੇ ਨਿਕਲੇ ਫਿਰ ਤੂੰ ਬਾਹਰ?
ਤੇ ਸਾਢੇ ਬਾਰਾਂ ਬਾਰਾਂ ਵਜੇ ਆ ਗਏ। ਚੱਲੇ ਸੀ ਰੋਟੀ ਰੂਟੀ ਖਾ ਕੇ ਦੋ ਵਜੇ ਘਰ ਦੇ ਤੋਂ।
ਉਹੀ ਪਹਿਲਾਂ ਵਾਲੀ ਪਹਿਲਾਂ ਵਾਲੀ।
ਸਾਢੇ ਬਾਰਾਂ ਚੱਲੇ, ਫਿਰ ਤਾਂ ਵਧੀਆ ਟਾਈਮ ਤੇ ਆ ਗਏ ਤੁਸੀਂ ਯਾਰ।
ਧੁੰਦ ਨਹੀਂ।
ਹਾਂ, ਧੁੰਦ ਹੈ ਨਹੀਂ ਸੀ ਗੱਲ ਕਰ।
ਚਾਹ ਨਹੀਂ ਪੀਣੀ ਜੀ।
ਲਾਹੋ, ਲਾ ਦੇ ਸਮਾਨ, ਲਾਹੋ ਕਰਾ ਸਾਰਾ।
ਲੈ ਬਾਈ, ਤੇਰੀ ਰੱਸੀ।
ਲਾ ਦੇ, ਲਾ ਦੇ ਸਮਾਨ। ਨਾ ਨਾ ਬੱਬੂ, ਲਹਾ ਦੂਜੇ ਬੈਗ ਵੀ।
ਲਹਾਉਣਾ ਬਾਈ ਦੀ ਰੱਸੀ ਉਹ ਕਰਦੀ।
ਬਾਈ ਦਾ ਕਹਿੰਦੇ।
ਰੱਸੀ ਤਾਂ ਇਹ ਰੋਜ਼ ਬੰਨੀ ਹੀ ਰਹਿੰਦੀ ਆ ਤਾਂ। ਲਾ ਦਿਓ ਕਰਨਾ ਸਾਰੇ ਦੋਨੇ ਤਿੰਨੇ ਬੈਗ। ਆਪਾਂ ਉਧਰ ਕੱਟਦੇ ਆ ਕੇਕ ਕੂਕ। ਆਹ ਬੈਗ ਜੇ ਪਹਿਲਾਂ ਵਾਲੀ ਹੈ ਲੋ।
ਹੈਂ? ਹਾਂ, ਬੈਗ ਤਾਂ ਸਾਰੀ ਆ।
ਆਹ ਤਾਂ ਨਵਾਂ ਹੋਊ।
ਕਿਹੜਾ?
ਆਹ ਤਾਂ
ਇਹ ਤਾਂ ਉਹਨੇ ਪਹਿਲੀ ਵਾਰ ਆਇਆ ਸੀ, ਉਦੋਂ ਵੀ ਸੀ ਉਹਦਾ।
ਆਹ ਤਾਂ ਪਹਿਲਾਂ ਵਾਲੀ ਨੇ।
ਹਾਂ, ਇਹ
ਆਹ ਜਿਹੜੇ ਆਪਾਂ ਇੱਥੇ ਲੈ ਕੇ ਦਿੱਤੇ ਸੀ ਉਹੀ ਆ ਇਹ।
ਉਹ ਵੀ ਬਦਲਿਆ ਹੋਇਆ, ਉਹ ਬੈਗ ਬਦਲਿਆ ਹੋਇਆ।
ਹੈਂ? ਕੋਈ ਨਾ ਕੋਈ ਨਾ, ਹੌਲੀ ਸੁੱਟਣਾ ਨਹੀਂ, ਤੋੜਨਾ ਨਹੀਂ ਕਿਤੇ, ਪੈਰ ਪੂਰਾ ਟੁੱਟ ਜਾਊ।
ਸੱਟਣਾ ਦੇ ਮੈਂ ਪੈਰ ਟੁੱਟ ਕੇ ਔਖਾ ਹੋ।
ਤੇ ਵਿੱਚ ਹੋਰ ਸਮਾਨ ਫਿਰ ਉਹ
ਸਮਾਨ ਦੇਖ ਲਓ ਵਿੱਚ ਗੱਡੀ 'ਚ ਕੋਈ ਹੋਰ ਰਹਿ ਨਾ ਜਾਵੇ। ਆਏ ਤਾਂ ਫਿਰ ਕਿੱਧਰ ਜਾਂਦਾ, ਕਿਹੜਾ ਕੋਈ ਬਾਹਰ ਦੂਰ ਆ ਗਵਾਂਢੀ ਬੰਦਾ। ਕਈ ਵਾਰੀ ਕੋਈ ਫਿਰ ਵੀ ਕੰਮ ਦੀ ਚੀਜ਼ ਨਾ ਰਹਿ ਜੇ,
ਵਗ ਜਾਂਦੀ ਹੈ ਜੀ, ਫਿਰ ਔਖਾ ਹੋ ਜਾਂਦਾ।
ਕੋਈ ਕੰਮ ਦੀ ਚੀਜ਼ ਨਾ ਰਹਿ ਜੇ।
ਗੱਡੀ ਨਾ ਹੈਗੀ ਬਾਈ ਦੀ, ਦੂਜੇ ਬਾਈ ਦੀ ਇਹ।
ਕਿਹਦੀ ਆ ਇਹ?
ਇਹ ਗੱਡੀ ਹੋਰ ਬਾਈ ਦੀ ਹੈ।
ਤੇਰੇ ਵਾਲੀ ਗੱਡੀ?
ਉਹ ਪੱਕੀ ਲੱਗੀ ਹੋਈ ਸੀਗੀ ਜੀ, ਉਹ ਬਸ ਅੱਜ ਵਿਹਲੀ ਹੋ ਜੂ।
ਇਹ ਕਿਹਦੀ ਆ?
ਇਹ ਵੀ ਹੈਗੀ ਆ ਦੋਸਤ ਦੀ ਹੈ ਜੀ ਮੁੰਡੇ ਦੀ।
ਉਹ ਵੀ ਉਧਰ ਹੀ ਚੱਲਦਾ।
ਹਾਂਜੀ ਹਾਂਜੀ।
ਉਹ ਬਿੰਦਰ, ਬਿੰਦਰ ਨਾਲ ਵੀ ਇਹੀ ਗੱਡੀ ਗਈ।
ਇਹ ਉੱਨੀ ਮਾਡਲ ਗੱਡੀ ਜਾਂਦੀ ਹੈ ਦਿੱਲੀ 'ਚ ਯਾਰ?
ਇਹ ਜਾਂਦੀ ਹੈ ਜੀ।
ਹੁਣ ਇਹ ਕਿਹੜੀ ਆ?
ਇਹ ਤਾਂ ਹੈਗੀ ਆ ਸ- ਸਤਾਰਾਂ ਮਾਡਲ ਹੈ ਜੀ।
ਨਹੀਂ, ਸਾਡੇ ਕੋਲ ਜਿਵੇਂ ਨੋਵਾ ਉਹ ਆਈ ਟਵੰਟੀ ਕਹਿੰਦੇ ਉੱਨੀ ਮਾਡਲ ਜਾਊਗੀ।
ਉਹ ਜਾਊਗੀ ਜੀ, ਜਦੋਂ ਕਈ ਵਾਰੀ ਆਹ ਪੋਲਿਊਸ਼ਨ ਵਾਲੇ ਬੰਦ ਕਰਦੇ ਬੀ ਸਿਕਸ, ਉਦੋਂ ਹੀ ਬੰਦ ਹੁੰਦੀਆਂ ਮਹੀਨਾ ਦੋ ਮਹੀਨੇ ਤੋਂ।
ਹੂੰ
ਗੱਡੀ ਦੇਖੀ ਕੱਲ ਪਾਤੜ, ਆਈ ਟਵੰਟੀ ਆਸਤਾ,
ਹੂੰ ਹੂੰ
ਪੰਦਰਾਂ
ਸਤਾਰਾਂ ਮਾਡਲ,
ਹੂੰ
ਆਹ ਦਸ ਸਾਲ ਜਾਂਦੀ ਹੈ ਜੀ।
ਪੰਤਾਲੀ ਹਜ਼ਾਰ ਚੱਲੀ, ਇੱਕ ਹੱਥ, Single owner, ਕੱਲਾ ਡਰਾਈਵਰ ਸਾਈਡ ਵਾਲਾ ਪੱਲਾ ਪੇਂਟ ਸੀ।
ਹੂੰ। ਕਿੰਨੇ ਦੀ? ਕਿੰਨੇ ਦੀ?
ਤੇ ਪੰਜ ਕੁਛ ਮੰਗਦੀ ਸੀ, ਪੰਜ ਕੁਛ ਮੰਗਦੀ ਸੀ, ਸਾਢੇ ਚਾਰ ਸੀ।
ਪੰਜ। ਚਲੋ ਆਪਾਂ ਇੱਧਰ ਦੇਖਦੇ ਕਰਦੇ ਹਾਂ ਬਿਹਾਰ ਹੁਣ।